ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਮੇ ਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ, ਕਿ ਉਹਨੇ ਕਿਸੇ ਬੀਬੀ ਕੋਲੋਂ 10,000 ਰੁਪਈਆ ਏਜੰਟ ਕੋਲੋਂ ਫਿਰੌਤੀ ਮੰਗੀ ਆ। ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਹੈ, ਜਿਹਨੇ ਲੱਖਾਂ ਰੁਪਈਆਂ ਦੀ ਠੱਗੀ ਲੋਕਾਂ ਨਾਲ ਮਾਰੀ ਹੈ, ਉਹਦੀ ਜ਼ਮਾਨਤ ਹੋ ਗਈ ਸੀ ਕੱਲ। ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ। ਭਾਨਾ ਸਿੱਧੂ ਮਲੇਰਕੋਟਲੇ ਜੇਲ੍ਹ 'ਚ ਬੰਦ ਸੀ। ਸੋ ਜੇ ਦੇਖੋ ਧੱਕੇ ਦੀ ਗੱਲ, ਜਿਵੇਂ ਕਿ ਅਸੀਂ ਪਹਿਲੇ ਹੀ ਕਿਹਾ ਸੀ ਕਿ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ। ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ। ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦੇਤਾ। ਕਾਹਦਾ ਮੁਕੱਦਮਾ? ਚੈਨੀ ਖੋਹਣ ਦਾ ਮੁਕੱਦਮਾ, ਵੀ ਭਾਨੇ ਨੇ ਚੈਨੀ ਖੋਹੀ ਹੈ। 379 ਬੀ ਖੋਹ ਦਾ ਮੁਕੱਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ 'ਚ ਦਰਜ ਕਰਕੇ ਅੱਜ ਮਲੇਰਕੋਟਲੇ ਤੜਕੇ 11 ਵਜੇ ਜੇਲ੍ਹ ਤੋਂ ਲਿਜਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ 'ਚ ਉਹਦਾ ਰਿਮਾਂਡ ਫੇਰ ਲੈ ਲਿਆ। ਜਿਸ ਤਰੀਕੇ ਨਾਲ ਪਹਿਲਾਂ ਸੀਆਈਏ ਸਟਾਫ ਦੇ ਵਿੱਚ ਉਹਨੂੰ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ, ਉਹਦੇ ਪਾਣੀ ਪਾਇਆ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ। ਹੁਣ ਇਹ ਪਟਿਆਲਾ ਸੀਆਈਏ ਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ, ਇਹ ਤੁਸੀਂ ਆਪ ਹਿਸਾਬ ਲਾ ਲਿਓ, ਆਪ ਸੋਚ ਲਿਓ। ਇਹ ਇੰਨੀ ਘਿਨਾਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ, ਇੰਨੇ ਬੁੱਚੜਪਣੇ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਪੰਜਾਬ ਦੇ ਲੋਕੋ, ਤੁਹਾਡੇ ਸਾਹਮਣੇ ਜੋ ਹੋ ਰਿਹਾ, ਤੁਹਾਡੇ ਸਾਹਮਣੇ ਹੋ ਰਿਹਾ। ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖੋਹੂਗਾ ਭਾਨਾ, ਚੈਨੀ ਖੋਹਣ ਦਾ ਪਰਚਾ ਭਾਨੇ ਤੇ। ਹੁਣ ਇੱਥੋਂ ਦਾ ਸਾਫ਼ ਨਜ਼ਰ ਆਉਂਦਾ ਨਾ, ਸਾਫ਼ ਸਮਝ ਆਉਂਦੀ ਹੈ ਗੱਲ ਦੀ। ਜਿਹੜੇ ਕਈ ਆਮ ਆਦਮੀ ਪਾਰਟੀ ਦੇ ਹਮਾਇਤੀ ਚੀਕਾਂ ਮਾਰਦੇ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ, ਹੋ ਸਕਦਾ ਭਾਨੇ ਨੇ ਲੈ ਲਏ ਹੋਣ ਜੀ, ਪੈਸੇ ਮੰਗ ਲਏ ਹੋਣ ਜੀ। ਹੁਣ ਭਾਨੇ ਨੇ ਐ ਵੀ ਕਰ ਵੀ ਹਾਂ ਚੈਨੀਆਂ ਵੀ ਖੋਹ ਲਈਆਂ ਹੋਣਗੀਆਂ। ਤੁਸੀਂ ਤਾਂ ਉਹ ਲੋਕ ਹੋ, ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ, ਇਹ ਜੇਲ੍ਹਾਂ 'ਚ ਵੀ ਸਟਾਈ ਜਾਂਦਾ, ਕਟਾਈ ਵੀ ਜਾਂਦਾ, ਜਲੀਲ ਵੀ ਕਰਾਈ ਜਾਂਦਾ, ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਵੀ ਬਣਾਈ ਜਾਂਦਾ। ਤੁਸੀਂ ਨਹੀਂ ਮੰਨਣਾ। ਤੁਸੀਂ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਇਹ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ। ਇੱਕ ਪਾਸੇ ਅੱਜ ਇਹ ਬਿਆਨ ਦੇ ਕੇ ਗਿਆ ਪਟਿਆਲੇ, ਆਪਣੇ ਲੁਧਿਆਣੇ, ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ, ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ, ਮੁੰਡਾ ਜਾਂ ਕੁੜੀ ਆ, ਅਸੀਂ ਉਹਦਾ ਟੈਸਟ ਨਹੀਂ ਕਰਾਵਾਂਗੇ। ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ, ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ। ਹਰ ਇਨਸਾਨ ਨੂੰ ਚਾਅ ਹੁੰਦਾ, ਖੁਸ਼ੀ ਹੁੰਦੀ ਹੈ ਬੱਚੇ ਦੀ। ਤੇਰਾ ਵਿਆਹ ਹੋਇਆ ਭਾਈ, ਤੇਰੇ ਜਵਾਕ ਹੋਣਾ ਚਾਹੀਦਾ, ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ।
ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ, ਸੋਚਣ ਵਾਲੀ ਗੱਲ ਆ। ਕੀ ਭਾਨਾ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਕਿਸੇ ਦਾ ਬੱਚਾ ਨਹੀਂ? ਉਹਦੀ ਮਾਂ ਵੀ ਮਰੀ ਵੀ ਹੈ, ਉਹਦਾ ਇਕੱਲਾ ਪਿਓ ਹੀ ਹੈ ਘਰੇ, ਭਰਾ ਹੀ ਹੈ, ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਆਈਏ ਸਟਾਫਾਂ ਦੇ ਵਿੱਚ ਉਹਨੂੰ ਕੁਟਾ ਰਿਹਾ, ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ, ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਹੇ ਕਿ ਨਹੀਂ ਕੁੱਟ ਰਹੇ। ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜ਼ਮੀਰ ਜਿਉਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਤੇਥੋਂ ਮੰਗਣਗੇ? ਜੇ ਤਾਂ ਮਾੜੀ ਮੋਟੀ ਬਾਈ ਅਣਖ ਗੈਰਤ ਅੰਦਰ ਬਚੀ ਆ, ਕੋਈ ਗੁੱਸਾ ਰੋਹ ਹੈਗਾ ਯਾਰ, ਤਾਂ 29 ਤਰੀਕ ਨੂੰ ਕੋਟ ਦੁੰਨੇ ਇਕੱਠ ਰੱਖਿਆ ਉਹਦੇ ਪਿੰਡ ਪਹੁੰਚੋ, ਹਰ ਹਾਲਤ 'ਚ ਪਹੁੰਚੋ। ਤੇ ਨਹੀਂ ਭਾਨੇ ਦੇ ਇੱਥੋਂ ਜ਼ਮਾਨਤ ਹੋਊ, ਦੋ ਪਰਚੇ ਹੋਰ, ਉੱਥੋਂ ਹੋਊ ਚਾਰ ਹੋਰ, ਆਹੀ ਕੁਝ ਚੱਲੀ ਜਾਊਗਾ।
ਖਹਿਰੇ ਵਾਲੀ।
ਅੱਜ ਖਹਿਰੇ ਵਾਲੀ ਹੋਣੀ ਆ, ਬਿਲਕੁਲ। ਖਹਿਰੇ ਨਾਲ ਵੀ ਇਹੀ ਹੋਇਆ, ਇੱਕ ਪਰਚੇ ਜ਼ਮਾਨਤ ਹੋਈ, ਦੂਜਾ ਦੇਤਾ। ਉਥੋਂ ਜ਼ਮਾਨਤ ਹੋਈ, ਉਹ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਭਗਵੰਤ ਮਾਨ ਵਗ ਗਿਆ ਸੀ ਸੁਪਰੀਮ ਕੋਰਟ। 5 ਕਰੋੜ ਰੁਪਈਆ ਭਗਵੰਤ ਮਾਨ ਨੇ ਸੁਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਹੋਈ ਹਾਈ ਕੋਰਟ ਤੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ। ਉਹ ਵਕੀਲ ਕੀਤੇ ਨੇ ਦਿੱਲੀਓਂ ਲਿਆ ਕੇ। ਹਾਲਾਂਕਿ ਪੰਜਾਬ ਸਰਕਾਰ ਕੋਲੇ ਐਡਵੋਕੇਟ ਜਨਰਲ ਤੋਂ ਲੈ ਕੇ 200-250 ਵਕੀਲਾਂ ਦੀ ਟੀਮ ਹੈ, ਪਰ ਦਿੱਲੀਓਂ ਉਹ ਵਕੀਲ ਲਿਆਂਦੇ ਜਿਹੜੇ 1 ਘੰਟੇ ਦੀ 10 ਤੋਂ 15 ਲੱਖ ਰੁਪਈਆ ਫੀਸ ਲੈਂਦੇ ਆ, ਵੀ ਖਹਿਰਾ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ। 5 ਕਰੋੜ ਰੁਪਈਆ ਲੱਗਿਆ ਉਹ ਤੇ, ਤੇ ਉਹ ਪੈਸੇ ਕਿੱਥੋਂ ਲਿਆ? ਪੰਜਾਬ ਦੇ ਖਜ਼ਾਨੇ ਚੋਂ। ਸਾਡੇ ਵਰਗੇ ਲੋਕ, ਸਾਡੇ ਵਰਗੇ ਬੰਦੇ, ਖਹਿਰਾ ਹੋਵੇ, ਭਾਨਾ ਹੋਵੇ, ਮੈਂ ਹੋਵਾਂ, ਜੇ ਕੋਈ ਆਵਾਜ਼ ਬੁਲੰਦ ਕਰਦੇ ਆ, ਇਹਨਾਂ ਨੂੰ ਸਵਾਲ ਕਰਦੇ ਆ, ਲੋਕ ਮਾਰੂ ਨੀਤੀਆਂ, ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ, ਜੋ ਫਜ਼ੂਲ ਪੈਸਾ ਪੰਜਾਬ ਦਾ ਪਾਣੀ ਵਾਂਗੂ ਬਹਾਇਆ ਜਾ ਰਿਹਾ ਹੈ, 62,000 ਕਰੋੜ ਰੁਪਈਆ ਚੱਕ ਕੇ ਪੰਜਾਬ ਦਾ, ਉਹ ਮਸ਼ਹੂਰੀਆਂ ਤੇ ਐਡਾਂ ਤੇ ਕੀਤੇ ਜਾ ਰਹੇ ਹੈ, ਉਹ ਵਿਆਹਾਂ ਤੇ ਖਰਚੇ ਕੀਤੇ ਜਾ ਰਹੇ ਹੈ, ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੂਕਿਆ ਜਾ ਰਿਹਾ ਜਹਾਜ਼ਾਂ ਰਾਹੀਂ ਪੰਜਾਬ ਦੇ ਪੈਸੇ ਦਾ, ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਹੈ।
ਚਿੱਟਾ ਆਮ।
ਇੱਥੇ ਹੁਣੀ ਇੱਥੇ ਮਿਊਨਿਸਪਲ ਕਮੇਟੀ ਦੇ ਵਿੱਚ ਜੇਈ ਰੱਖਣੇ ਆ, ਉਹਦਾ ਪੇਪਰ ਹੋ ਕੇ ਹਟਿਆ 20 ਤਰੀਕ ਨੂੰ, ਤੇ ਸਾਰਾ ਪੇਪਰ ਹਰਿਆਣੇ 'ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ। ਆ ਪਰਸੋਂ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ, ਜਿਹੜੇ ਰੱਖਣੇ ਆ ਸਹਾਇਕ ਸੁਪਰਡੈਂਟ ਮਿਊਨਿਸਪੈਲਿਟੀਆਂ ਦੇ ਵਿੱਚ, ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ। ਹਰਿਆਣੇ ਦੀਆਂ ਕੰਪਨੀਆਂ, ਬਾਹਰਲੀਆਂ ਕੰਪਨੀਆਂ ਪੇਪਰ ਲੈਂਦੀਆਂ, ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ, ਉਹੀ ਬੰਦੇ ਸਿਲੈਕਟ ਹੋ ਜਾਂਦੇ ਆ। ਅਸੀਂ ਨਾ ਪੁੱਛੀਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਹੈ।